ਸ਼ਾਮ ਨੂੰ ਮੈਂ ਇੱਥੇ ਚਟਨੀਆਂ ਬਣਾ ਕਰਦਾ ਤੇ ਮਮਨ ਵਿੱਚ ਚਟਨੀ ਬਣਾ ਲੈਂਦਾ ਤੇ ਭਾਂਡੇ ਜਿਹੜੇ ਮਮੂਸ ਤਿਆਰ ਕਰਨਾ ਉਹ ਜਿੰਨਾ ਤਿਆਰ ਕਰਦਾ ਉਹਦੀ ਰੈਸਪੀ ਹੈ ਕਿਤੇ ਦੇਖੋ ਉਹਦੇ ਵਿੱਚ ਫੋਜ ਆਪਣੇ ਸੀਕਰਟ ਮਸਾਲੇ ਪੈਂਦੇ ਆ ਤੇ ਤੰਦੂਰੀ ਵੀ ਆਉਂਦੀ ਪੈਂਦੀ ਆ ਤੇ ਉੱਤੇ ਬਾਹਰੇ ਚਾਹਨੇ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਚ ਲਾ ਲੈਂਦੇ ਫਿਰ ਉਹ ਪੜਾਈ ਦੇ ਦਿੱਤ ਸਾਰਨ ਕਾਮ ਇਹ ਨਾਲ ਚੱਲੀ ਹੈ ਹਾਂਜੀ ਕਮਿਸ਼ਨ ਤੇ ਵੀ ਚੱਲ ਰਹੀ ਆ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਚਾਹੀਦਾ ਫਿਰ 6 ਵਜੇ ਤੋਂ ਇੱਥੇ ਮੋਮੋਜ਼ ਦੀ ਰੇੜੀ ਲੱਗਦੀ ਹਾਂ ਹਾਂਜੀ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰਟਾਈਮ ਦਾ ਪੰਨ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚ ਇੱਥੇ ਮੈਂ ਪਹਿਲਾਂ ਘਰ ਕੁਲਕਰੇ ਮੋਮੋਜ਼ ਬਣਾ ਲਾ ਦੇਵਾਂ ਤੇ ਫਿਰ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੱਲ ਕਰ ਰਹੇ ਹਾਂ ਕਿ ਕਿਾਸ ਪਰੋ ਸ਼ਾਮ ਨੂੰ ਮੈਨੂੰ ਬੜੀਆ ਲੱਗਾ ਉਹ ਅਕੀਲ ਕੰਮ ਕਰਦਾ ਹੈ ਮੈਂ ਇੱਥੇ ਚਟਨੀਆਂ ਬਣਾ ਕਰਦਾ ਤੇ ਮਮੋਸ ਵਿੱਚ ਚਟਨੀਆਂ ਭਾਗ ਲੈਂਦਾ ਤੇ ਭਾਣ ਜਿਹੜੇ ਮਮੋਸ ਤਿਆਰ ਕਰਦਾ ਉਹ ਕਿਦਾਂ ਤਿਆਰ ਕਰਦਾ ਉਹਦੀ ਰੈਸিপি ਹੈਗੀ ਤੇ ਵੇਖੋ ਉਹਦੇ ਵਿੱਚ ਕੁਝ ਆਪਣੇ ਸੀਕਰਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਹਰ ਚਾਹਨਾ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲੱਗ ਜਾਂਦੇ ਫਿਰ ਤੁਸੀਂ ਪੜ੍ਹਾਈ ਦੇ ਤੇ ਇਸ ਤਰ੍ਹਾਂ ਕਿਸਰਾ ਟਾਈਮ ਕੱਢਦੇ ਹੋ? ਟਾਈਮ ਕੱਢ ਲੈਂਦੇ ਆ ਤੇ ਬਈ ਪੜ੍ਹਾਈ ਨਾਲ ਚੱਲੀ ਹੈ ਪੂਰੀ। ਹਾਂਜੀ ਟਿਊਸ਼ਨ ਤੇ ਵੀ ਜਾਂਦੇ ਆ। ਬਹੁਤ ਵਧੀਆ ਭੌਂਦੇ ਭਾਈ ਅਸੀਂ ਦਿੱਲੀ ਮਿਲਾਈ ਦਾ ਵਾ। ਸਜੀ ਲੈਣ ਆਈਦਾ ਤੇ ਫਿਰ ਉਹਨਾਂ ਕੋਲ ਲੰਘਦੇ ਖਾ ਜੀਦੇ ਆ। ਵਧੀਆ ਭੌਂਦੇ ਚੀਜ਼। ਤੇ ਉਹਦਾ ਜੀ ਬਹੁਤ ਵਧੀਆ ਜੀ ਆਪਣੀ ਮਿਹਨਤ ਕਰਦੇ ਨੇ। ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ। ਠੀਕ ਹੈ ਜੀ ਨਸ਼ਾ ਨਾ ਕਰੋ। ਬਹੁਤ ਲੋਕੀ ਨਸ਼ੇ ਜਿਆਦਾ ਭੰਦੇ ਕਰੰਦੇ ਨੇ। ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ। ਇਹ ਦੇਖਿਣਾ। ਇਹ ਨਹੀਂ ਦੇਖੋ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲਾਂ ਸਿੱਖਿਆ ਵਾ ਫਿਰ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਊਗਾ ਸੋਚਿਆ ਫਿਰ ਇਹਨਾਂ ਦੇ ਵੱਲ ਸ਼ੁਰੂ ਕੀਤਾ ਕੰਮ। ਮੇਰਾ ਨਾਮ ਤਾਂ ਹੈ। ਸ਼ਸ਼ੀ ਗਾਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਹੈ। ਮੈਂ ਕੋ ਕੋ ਕੰਮ ਕਰਦਾ। ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਇਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਦੀ ਰੇੜੀ ਲਾ ਦਿੰਦਾ ਹਾਂ। ਹਾਂਜੀ ਫੈਕਟਰੀ ਵਿੱਚ ਕੰਮ ਕਰਦਾ ਮੇਰਾ ਓਵਰ ਟਾਈਮ ਕਰਾ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਆਈ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮੋਜ਼ ਦਾ ਕੰਮ ਸ਼ੁਰੂ ਕਰਕੇ ਦੇ ਲਈਏ ਲੈਟ ਤੇ ਸਿੱਖਿਆ ਮੋਮੋਜ਼ ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵ ਆ ਵੀ ਥਾਰ ਨੈਟ ਦੀ ਹਾਂਜੀ ਐਕਟਿਵ ਆ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਇਹ ਹਾਂ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈੱਟ ਤੇ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ ਭਾਜੀ ਬਹੁਤ ਵਧੀਆ سپورਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼ ਹਾਂਜੀ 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 ਤੇ ਬੇਟੇ ਦਾ ਕੀ ਰੋਲ ਆ ਵਿੱਚ ਬੇਟਾ ਭਾਜੀ ਮੇਰੇ ਨਾਲ ਪੂਰੀ سپورਟ ਕਰਦਾ ਜੇ ਚਟਨੀ ਵਗੈਰਾ ਉਹ ਹੀ ਪੈਕ ਕਰਦਾ ਕਸਮਨ ਦੀ ਮੈਂ ਖਾਲੀ ਫਰਾਈ ਤੇ ਸਟੀਮ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਹਾਂ ਜੀ ਹਾਂ ਜੀ ਘਰ ਵਿੱਚ ਕੁਰਕਰੇ ਮੋਮਨ ਸਾਹੀ ਸਾਡੇ 3-4 ਤਰ੍ਹਾਂ ਦੇ ਹੈਗੇ ਮੋਮਨ ਇੱਕ ਪਨੀਰ ਵਾਲਾ ਇੱਕ ਕੁਰਕਰੇ ਆ ਤੇ ਇੱਕ ਵੈਜ ਆ ਤੇ ਕੁਰਕਰੇ ਵਾਲੇ ਉਹ ਹੀ ਤਿਆਰ ਕਰਦਾ ਹੈ